ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Sachiyan Ghatnawan ਤੇ। ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬੀਆਂ ਦੇ ਵਿੱਚ ਜਿਹੜਾ ਫੋਰਨ ਜਾਣ ਦਾ ਰੁਝਾਨ ਆ ਉਹ ਬਹੁਤ ਜ਼ਿਆਦਾ ਆ। ਇਹ ਗੱਲ ਆਪਾਂ ਪਹਿਲਾਂ ਵੀ ਕਈ ਵਾਰ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਜਿਹੜਾ ਨਸ਼ਿਆਂ ਦਾ ਜਿਹੜਾ ਇੱਕ ਵੱਡਾ ਮੁੱਦਾ, ਗੰਭੀਰ ਮੁੱਦਾ ਜਿਹੜਾ, ਉਹ ਵੀ ਪੰਜਾਬੀਆਂ ਲਈ ਬਹੁਤ ਵੱਡਾ ਮੁੱਦਾ, ਜਿਹਤੋਂ ਕਿ ਪੰਜਾਬ ਦੀ ਜਵਾਨੀ ਨੂੰ ਬਚਣ ਦੀ ਲੋੜ ਹੈ। ਜਦੋਂ ਆਪਾਂ ਕ੍ਰਾਈਮ ਦੀ ਗੱਲ ਕਰਦੇ ਹਾਂ, ਕ੍ਰਾਈਮ ਦੀਆਂ ਸਟੋਰੀਆਂ ਦੇਖਦੇ ਹਾਂ ਜਾਂ ਪੜ੍ਹਦੇ ਹਾਂ ਜਾਂ ਸੁਣਦੇ ਹਾਂ, ਤਾਂ ਇਹਦੇ ਵਿੱਚ ਇੱਕ ਚੀਜ਼ ਹੋਰ ਪੰਜਾਬੀਆਂ ਦੀ ਬੜੀ ਦੇਖੀ ਜਾ ਰਹੀ ਹੈ ਕਿ ਪੰਜਾਹ ਪਰਸੈਂਟ ਤੋਂ ਵੱਧ ਜਿਹੜੇ ਨੌਜਵਾਨ ਨੇ ਉਹ ਕ੍ਰਾਈਮ ਕਰ ਰਹੇ ਨੇ। ਅੱਜ ਦੀ ਜਿਹੜੀ ਕਹਾਣੀ ਆ, ਅੱਜ ਦੀ ਜਿਹੜੀ ਘਟਨਾ ਗੀ, ਉਹ ਅੰਮ੍ਰਿਤਸਰ ਸ਼ਹਿਰ ਤੋਂ ਸ਼ੁਰੂ ਹੁੰਦੀ ਹੈ। ਅੰਮ੍ਰਿਤਸਰ ਦੇ ਥਾਣੇ ਗੇਟ ਹਕੀਮਾਂ ਦੇ ਨੇੜੇ ਇੱਕ ਵਿਅਕਤੀ ਜਸਪਾਲ ਹੈ ਜਿਹੜਾ, ਉਹ ਅੰਡਿਆਂ ਦੀ ਰੇਹੜੀ ਲਾਉਂਦਾ ਹੈ, ਜਿਹਦੀ ਉਮਰ ਲਗਭਗ ਪੰਜਾਹ ਤੋਂ ਪਚਵੰਜਾ ਸਾਲ ਹੈ। ਉਹਦਾ ਇਹੀ ਕੰਮ ਆ ਕਿ ਸਵੇਰੇ ਥਾਣੇ ਦੇ ਲਾਗੇ ਇੱਕ ਸਕੂਲ ਬਣਿਆ ਹੋਇਆ, ਉਹਦੇ ਵਿੱਚ ਸਵੇਰੇ ਛੋਟਾ ਮੋਟਾ ਜਿਹੜਾ ਸਕੂਲ ਦੇ ਬਾਹਰ ਰਸੈਸ ਦੇ ਵਿੱਚ ਖਾਣ ਪੀਣ ਦਾ ਛੋਟਾ ਮੋਟਾ ਸਮਾਨ ਵੇਚਦਾ ਹੈ। ਸ਼ਾਮ ਨੂੰ ਉਹ ਆਪਣੀ ਥਾਣੇ ਦੇ ਨੇੜੇ, ਯਾਨੀ ਕਿ ਥਾਣੇ ਤੋਂ ਸੌ ਕੁ ਮੀਟਰ ਦੀ ਦੂਰੀ ਤੇ ਆਂਡਿਆਂ ਦੀ ਰੇਹੜੀ ਲਾਉਂਦਾ। ਦੋ ਫਰਵਰੀ ਦੋ ਹਜ਼ਾਰ ਚੌਵੀ ਨੂੰ ਇੱਕ ਘਟਨਾ ਘਟਦੀ ਹੈ। ਇਹ ਘਟਨਾ ਕੀ ਸੀ ਕਿ ਜਿਹੜਾ ਜਸਪਾਲ ਹੈ ਉਹਦੇ ਉੱਤੇ ਤਿੰਨ ਅਣਪਛਾਤੇ ਲੋਕਾਂ ਨੇ ਹਮਲਾ ਕੀਤਾ ਲਗਭਗ ਸਾਢੇ ਛੇ ਵਜੇ। ਇਹ ਹਮਲਾ ਵੀ ਕੋਈ ਆਮ ਹਮਲਾ ਨਹੀਂ ਸੀ, ਇਹ ਹਮਲਾ ਪਿਸਟਲ ਨਾਲ ਕੀਤਾ ਗਿਆ, ਜਿਹਦੇ ਵਿੱਚੋਂ ਤਿੰਨ ਫਾਇਰ ਨਿਕਲਦੇ ਨੇ ਜਿਹੜੇ ਕਿ ਜਸਪਾਲ ਦੇ ਲੱਗਦੇ ਨੇ। ਜਸਪਾਲ ਗੋਲੀ ਵੱਜਣ ਦੇ ਕਾਰਨ ਧਰਤੀ ਤੇ ਡਿੱਗਦਾ ਤੇ ਲਹੂ ਲੁਹਾਨ ਹੋ ਜਾਂਦਾ ਹੈ। ਇਹ ਘਟਨਾ ਕੋਈ ਆਮ ਘਟਨਾ ਨਹੀਂ ਸੀ, ਕਿਉਂਕਿ ਇਹ ਘਟਨਾ ਜਿਹੜੀ ਥਾਣੇ ਦੇ ਬਿਲਕੁਲ ਲਾਗੇ ਹੋਈ ਸੀ, ਜਿਹਦੇ ਕਰਕੇ ਇਲਾਕੇ ਦੇ ਵਿੱਚ ਬਹੁਤ ਹੀ ਸਹਿਮ ਦਾ ਮਾਹੌਲ ਸੀਗਾ। ਉਸ ਤੋਂ ਬਾਅਦ ਜਿਹੜੇ ਨੇੜੇ ਤੇੜੇ ਦੇ ਲੋਕ ਸੀਗੇ, ਜਿਹੜੇ ਅਣਪਛਾਤੇ ਵਿਅਕਤੀ ਸੀਗੇ, ਹਮਲਾ ਕਰਨ ਤੋਂ ਬਾਅਦ, ਗੋਲੀਆਂ ਚਲਾਉਣ ਤੋਂ ਬਾਅਦ ਉਹ ਫਰਾਰ ਹੋ ਜਾਂਦੇ ਨੇ ਤੇ ਜਿਹੜੇ ਨੇੜੇ ਦੇ ਰਾਹਗੀਰ ਸੀਗੇ ਜਾਂ ਕੋਈ ਗੁਆਂਢੀ ਸੀਗੇ, ਉਹਨਾਂ ਦੀ ਮਦਦ ਨਾਲ ਜਿਹੜਾ ਜਸਪਾਲ ਆ ਉਹਨੂੰ ਹਸਪੀਟਲ ਤੱਕ ਪਹੁੰਚਾਇਆ ਜਾਂਦਾ। ਹੁਣ ਜਿਹੜਾ ਜਸਪਾਲ ਆ ਉਹਨੂੰ ਹਸਪੀਟਲ ਦੇ ਵਿੱਚ ਐਡਮਿਟ ਕੀਤਾ ਜਾਂਦਾ। ਉਸ ਤੋਂ ਬਾਅਦ ਕੀ ਹੁੰਦਾ ਕਿ ਜਸਪਾਲ ਦੀ ਇੱਕ ਧੀ ਆ ਜਿਹਦਾ ਨਾਮ ਸੀਗਾ ਸੁਮਨ ਕੁਮਾਰੀ। ਉਹਦੀ ਉਮਰ ਲਗਭਗ ਪੱਚੀ ਤੋਂ ਅਠਾਈ ਸਾਲ ਸੀ। ਸੁਮਨ ਕੁਮਾਰੀ ਆ ਜਿਹੜੀ ਹਸਪੀਟਲ ਦੇ ਵਿੱਚ ਪਹੁੰਚਦੀ ਆ ਆਪਣੇ ਪਿਤਾ ਕੋਲ ਤੇ ਉਸ ਤੋਂ ਬਾਅਦ ਆ ਜਿਹੜੇ ਮੀਡੀਆ ਦੇ ਰੂਬਰੂ ਹੁੰਦੀ ਹੈ। ਸੁਮਨ ਕੁਮਾਰੀ ਵੀ ਪੁਲਿਸ ਤੇ ਵੱਡੇ ਸਵਾਲ ਖੜ੍ਹੇ ਕਰਦੀ ਹੈ। ਉਹ ਕਹਿੰਦੀ ਹੈ ਕਿ ਅਸੀਂ ਕਈ ਵਾਰ ਪੁਲਿਸ ਨੂੰ ਕੰਪਲੇਂਟ ਦਰਜ ਕਰਵਾਈ ਹੈ, ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ। ਤੇ ਉਸ ਤੋਂ ਬਾਅਦ ਉਹ ਇਹ ਵੀ ਕਹਿੰਦੀ ਹੈ ਕਿ ਮੈਂ ਡੀਸੀ ਸਾਹਿਬ ਨੂੰ ਦੋ ਤਿੰਨ ਵਾਰ ਆਪ ਵੀ ਜਾ ਕੇ ਮਿਲੀ ਹਾਂ ਕਿ ਮੇਰੇ ਪਿਤਾ ਤੇ ਜਿਹੜਾ ਹਰਜੀਤ ਰਾਜਾ ਗਾ ਉਹ ਕਿਤੇ ਕੋਈ ਹਮਲਾ ਨਾ ਕਰਦੇ। ਉਸ ਦਾ ਇਹ ਵੀ ਕਹਿਣਾ ਸੀਗਾ ਕਿ ਹਰਜੀਤ ਰਾਜਾ ਜਿਹੜਾ ਮੇਰੇ ਪਿਤਾ ਨੂੰ ਹਰ ਵਾਰ ਘੂਰ ਕੇ ਲੰਘਦਾ ਹੈ। ਪੁਲਿਸ ਲਈ ਇਹ ਵੱਡਾ ਸਵਾਲ ਸੀਗਾ ਕਿ ਹਰਜੀਤ ਰਾਜਾ ਕੌਣ ਹੈ। ਸੁਮਨ ਕੁਮਾਰੀ ਪੁਲਿਸ ਨੂੰ ਦੱਸਦੀ ਹੈ ਕਿ ਹਰਜੀਤ ਰਾਜਾ ਉਹ ਵਿਅਕਤੀ ਹੈ ਜਿਹਦੇ ਨਾਲ ਸੁਮਨ ਕੁਮਾਰੀ ਤੇ ਉਸਦੇ ਪਿਤਾ ਦਾ ਜਿਹੜਾ ਅਦਾਲਤ ਦੇ ਵਿੱਚ ਇੱਕ ਕੇਸ ਚੱਲਦਾ ਹੈ। ਉਹ ਕੇਸ ਸੀਗਾ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਹਰਜੀਤ ਰਾਜਾ ਨੇ ਸੁਮਨ ਦੇ ਪਿਤਾ ਤੋਂ ਦੋ ਲੱਖ ਰੁਪਏ ਲਏ ਸੀਗੇ, ਯਾਨੀ ਕਿ ਦੋ ਲੱਖ ਰੁਪਏ ਦੀ ਰਿਸ਼ਵਤ ਲੈਤੀ ਸੀਗੀ। ਸੁਮਨ ਕੁਮਾਰੀ ਦੇ ਪਿਤਾ ਨੂੰ ਦੋ ਲੱਖ ਲੈਣ ਤੋਂ ਬਾਅਦ ਹਰਜੀਤ ਰਾਜਾ ਕਹਿੰਦਾ ਸੀਗਾ ਕਿ ਮੈਂ ਤੇਰੀ ਧੀ ਸੁਮਨ ਕੁਮਾਰੀ ਨੂੰ ਕਿਤੇ ਜੌਬ ਦਵਾ ਦੂੰਗਾ, ਯਾਨੀ ਕਿ ਸਰਕਾਰੀ ਅਫਸਰ ਰਖਾ ਦੂੰਗਾ ਕਿਸੇ ਡਿਪਾਰਟਮੈਂਟ ਦੇ ਵਿੱਚ।
ਹੁਣ ਦੋ ਹਜ਼ਾਰ ਚੌਵੀ ਆ ਚੁੱਕਿਆ ਸੀ, ਨਾ ਤਾਂ ਕਿਤੇ ਸੋਮਨ ਕੁਮਾਰੀ ਨੂੰ ਹੁਣ ਤੱਕ ਕੋਈ ਜੌਬ ਦਵਾਈ ਸੀ, ਨਾ ਹਰਜੀਤ ਰਾਜੇ ਨੇ ਜਸਪਾਲ ਦਾ ਜਿਹੜਾ ਦੋ ਲੱਖ ਰੁਪਈਆ ਸੀ ਉਹ ਮੋੜਿਆ ਸੀ। ਇਸ ਕਰਕੇ ਇਹਨਾਂ ਦਾ ਜਿਹੜਾ ਅਦਾਲਤ ਦੇ ਵਿੱਚ ਕੇਸ ਚੱਲਦਾ ਹੈ। ਪੁਲਿਸ ਜਿਹੜੀ ਬਰੀਕੀ ਦੇ ਨਾਲ ਜਾਂਚ ਦੇ ਵਿੱਚ ਜੁਟ ਜਾਂਦੀ ਹੈ ਤੇ ਸੀਸੀਟੀਵੀ ਕੈਮਰੇ ਪੁਲਿਸ ਖੰਗਾਲਦੀ ਹੈ, ਪਰ ਬਹੁਤੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਜਿਹੜੇ ਤਿੰਨ ਅਣਪਛਾਤੇ ਵਿਅਕਤੀ ਸੀਗੇ ਉਹਨਾਂ ਦੇ ਚਿਹਰੇ ਸਾਫ਼ ਨਹੀਂ ਦਿਖਾਈ ਦਿੰਦੇ, ਕਿਉਂਕਿ ਪੁਲਿਸ ਦਾ ਕਹਿਣਾ ਸੀਗਾ ਜਿੱਥੇ ਜਸਪਾਲ ਆਂਡੇ ਦੀ ਰੇਹੜੀ ਲਾਉਂਦਾ ਉੱਥੇ ਲਾਈਟ ਦਾ ਕੋਈ ਖਾਸ ਪ੍ਰਬੰਧ ਨਹੀਂ ਸੀ। ਪੁਲਿਸ ਦੇ ਹੱਥ ਕੁਝ ਸੀਸੀਟੀਵੀ ਕੈਮਰੇ ਰਾਹੀਂ ਕੁਝ ਫੋਟੋਜ਼ ਲੱਗਦੀਆਂ ਨੇ ਜਿਨ੍ਹਾਂ ਦੇ ਵਿੱਚ ਜਿਹੜੇ ਇਹ ਤਿੰਨ ਅਣਪਛਾਤੇ ਵਿਅਕਤੀ ਸੀਗੇ ਜਿਨ੍ਹਾਂ ਦਾ ਚਿਹਰਾ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੁੰਦਾ। ਤਾਂ ਹੁਣ ਇਹ ਵਿਅਕਤੀ ਤਿੰਨੇ ਕੌਣ ਸੀਗੇ, ਇਹਨਾਂ ਦੀ ਭਾਲ ਪੁਲਿਸ ਸ਼ੁਰੂ ਕਰ ਦਿੰਦੀ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜਾ ਪਹਿਲਾ ਵਿਅਕਤੀ ਦੇਖਿਆ ਜਾਂਦਾ ਦੀਪ ਪ੍ਰਤਾਪ ਉਰਫ ਭੋਲੂ, ਜਿਹੜਾ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ, ਜਿਹਦੀ ਉਮਰ ਲਗਭਗ ਅਠਾਰਾਂ ਸਾਲ ਦੀ ਹੈ, ਜਿਹੜਾ ਕਿ ਹਾਲੇ ਗਿਆਰਵੀਂ ਕਲਾਸ ਦਾ ਸਟੂਡੈਂਟ ਹੈ। ਦੂਸਰਾ ਜਿਹੜਾ ਵਿਅਕਤੀ ਸੀਗਾ ਪ੍ਰਿੰਸ ਉਰਫ ਬਾਕਸਰ, ਜਿਹੜਾ ਕਿ ਉੱਨੀ ਸਾਲ ਦਾ ਹੈ, ਜਿਹੜਾ ਕਿ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ। ਤੀਸਰਾ ਵਿਅਕਤੀ ਸੀਗਾ ਜਿਹੜਾ ਦਾਨਿਸ਼ ਉਰਫ ਗੱਗੂ, ਜਿਹਦੀ ਉਮਰ ਲਗਭਗ ਉੱਨੀ ਸਾਲ ਦੀ ਆ, ਇਹ ਵੀ ਜਿਹੜਾ ਦਸ਼ਮੇਸ਼ ਨਗਰ ਦਾ ਰਹਿਣ ਵਾਲਾ ਅੰਮ੍ਰਿਤਸਰ ਤੋਂ। ਇਹ ਤਿੰਨੇ ਵਿਅਕਤੀ ਆਪਸ ਦੇ ਵਿੱਚ ਦੋਸਤ ਦੱਸੇ ਜਾ ਰਹੇ ਸੀ। ਪੁਲਿਸ ਲਈ ਇਹ ਵੀ ਇੱਕ ਵੱਡਾ ਸਵਾਲ ਸੀਗਾ ਕਿ ਇਹ ਤਿੰਨੇ ਨੌਜਵਾਨ ਜਿਹੜੇ ਕਿ ਅਠਾਰਾਂ ਉੱਨੀ ਸਾਲ ਦੀ ਜਿਨ੍ਹਾਂ ਦੀ ਉਮਰ ਹੈ, ਇਹਨਾਂ ਨੇ ਕਤਲ ਕੀਤਾ ਕਿਉਂ? ਪੁਲਿਸ ਦੀਆਂ ਅੱਠ ਤੋਂ ਨੌ ਟੀਮਾਂ ਨੇ ਜਿਹੜੀਆਂ ਬਣਾਈਆਂ ਜਾਂਦੀਆਂ ਨੇ। ਵੱਖ-ਵੱਖ ਥਾਵਾਂ ਤੇ ਪੁਲਿਸ ਦੋ ਤਿੰਨ ਦਿਨਾਂ ਦੇ ਵਿੱਚ ਕਈ ਰੇਡਾਂ ਮਾਰਦੀ ਹੈ, ਪਰ ਪੁਲਿਸ ਦੇ ਹੱਥ ਕੁਝ ਨਹੀਂ ਲੱਗਦਾ। ਪੁਲਿਸ ਦੇ ਹੱਥ ਅਜੇ ਤੱਕ ਖਾਲੀ ਸੀਗੇ। ਕਤਲ ਹੋਏ ਨੂੰ ਲਗਭਗ ਤੇਰਾਂ ਦਿਨ ਹੋ ਚੁੱਕੇ ਸੀਗੇ। ਤਾਂ ਪੰਦਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਪੁਲਿਸ ਦੇ ਹੱਥ ਇੱਕ ਸਬੂਤ ਲੱਗਦਾ, ਪੁਲਿਸ ਨੂੰ ਪਤਾ ਚੱਲਦਾ ਕਿ ਜਿਹੜਾ ਸੁਖਪ੍ਰੀਤ ਉਰਫ ਭੋਲੂ ਹੈ ਇਹ ਅੰਮ੍ਰਿਤਸਰ ਦੇ ਵਿੱਚ ਹੀ ਕਿਤੇ ਲੁਕਿਆ ਹੋਇਆ ਹੈਗਾ। ਪੁਲਿਸ ਉਸੇ ਜਗ੍ਹਾ ਤੇ ਜਾ ਕੇ ਛਾਪਾ ਮਾਰਦੀ ਹੈ ਤੇ ਸੁਖਪ੍ਰੀਤ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤਾਂ ਦੋ ਦਿਨਾਂ ਬਾਅਦ ਜਿਹੜੇ ਉਹਦੇ ਦੋ ਦੋਸਤ ਸੀਗੇ, ਸਤਾਰਾਂ ਤਰੀਕ ਨੂੰ ਪੁਲਿਸ ਉਹਨਾਂ ਨੂੰ ਵੀ ਗ੍ਰਿਫਤਾਰ ਕਰਦੀ ਹੈ ਤੇ ਜਿਹੜੀ ਆਪਣੀ ਪੁੱਛਗਿੱਛ ਆ ਉਹ ਸ਼ੁਰੂ ਕਰ ਦਿੰਦੀ ਹੈ। ਜਦੋਂ ਪੁਲਿਸ ਪੁੱਛਗਿੱਛ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਚੱਲਦਾ ਕਿ ਜਿਹੜਾ ਕਤਲ ਦਾ ਮਾਸਟਰਮਾਈਂਡ ਆ ਉਹ ਕੋਈ ਹੋਰ ਨਹੀਂ ਸੁਖਪ੍ਰੀਤ ਉਰਫ ਭੋਲੂ ਹੀ ਹੈ, ਜਿਹਦੀ ਉਮਰ ਲਗਭਗ ਅਠਾਰਾਂ ਸਾਲ ਹੈ, ਜਿਹਦੀ ਕਿ ਹਾਲੇ ਗਿਆਰਵੀਂ ਕਲਾਸ ਦੀ ਪੜ੍ਹਾਈ ਚੱਲਦੀ ਸੀ। ਤਾਂ ਹੁਣ ਵੱਡੀ ਗੱਲ ਇਹ ਸੀਗੀ ਕਿ ਇਹ ਸਭ ਕਿਉਂ ਕਰਾ ਰਿਹਾ ਸੀ ਭੋਲੂ। ਤਾਂ ਜਿਹੜਾ ਇਹ ਭੋਲੂ ਆ ਉਹ ਦੱਸਦਾ ਕਿ ਜਸਪਾਲ ਦੇ ਨਾਲ ਇਹਨਾਂ ਦਾ ਕੋਈ ਪਹਿਲਾਂ ਕੇਸ ਚੱਲਿਆ ਸੀ, ਜਿਸ ਕੇਸ ਦੇ ਵਿੱਚ ਭੋਲੂ ਦੇ ਦਾਦਾ ਦਾਦੀ ਤੇ ਉਸਦੇ ਪਿਤਾ ਨੂੰ ਜੇਲ੍ਹ ਹੋ ਗਈ ਸੀ। ਹੁਣ ਭੋਲੂ ਨੂੰ ਇੰਜ ਲੱਗਦਾ ਸੀਗਾ, ਭੋਲੂ ਸ਼ੱਕ ਕਰਦਾ ਆਪਣੀ ਮਾਤਾ ਤੇ ਆਪਣੀ ਮਾਂ ਤੇ ਕਿ ਕਿਤੇ ਨਾ ਕਿਤੇ ਜਿਹੜਾ ਜਸਪਾਲ ਆ ਉਹ ਮੇਰੀ ਮਾਂ ਤੇ ਮੈਲੀ ਨਿਗਾਹ ਰੱਖਦਾ, ਗਲਤ ਨਿਗਾਹ ਰੱਖਦਾ। ਉਹਨੂੰ ਇੰਜ ਲੱਗਦਾ ਸੀ ਕਿ ਕਿਤੇ ਮੇਰੀ ਮਾਂ ਨਾਲ ਕਿਤੇ ਇਹਦੀ ਕੋਈ ਗੱਲਬਾਤ ਨਾ ਹੋਵੇ ਜਾਂ ਹੋ ਚੁੱਕੀ ਹੋਵੇ। ਇਸ ਕਰਕੇ ਪਲਾਨ ਬਣਾਉਂਦਾ ਕਿ ਜਸਪਾਲ ਦਾ ਇਹ ਕਤਲ ਕਰ ਦਿੰਦਾ। ਭੋਲੂ ਇਹ ਵੀ ਦੱਸਦਾ ਕਿ ਜਿਹੜੇ ਉਸਦੇ ਨਾਲ ਦੋ ਦੋਸਤ ਸੀਗੇ, ਤਾਂ ਭੋਲੂ ਨੇ ਆਪਣੇ ਦੋਸਤਾਂ ਨੂੰ ਫਿਰੌਤੀ ਦਿੱਤੀ ਸੀਗੀ ਦੋ ਲੱਖ ਰੁਪਏ ਦੀ, ਜਿਹਦੇ ਵਿੱਚੋਂ ਇੱਕ ਲੱਖ ਰੁਪਈਆ ਜਿਹੜਾ ਭੋਲੂ ਆ ਆਪਣੇ ਦੋਸਤਾਂ ਨੂੰ ਦੇ ਚੁੱਕਿਆ ਸੀਗਾ। ਪਰ ਜਦੋਂ ਪੁਲਿਸ ਪਹਿਲਾਂ ਹਰਜੀਤ ਤੋਂ ਵੀ ਜਾਣਕਾਰੀ ਲੈਤੀ ਸੀਗੀ, ਪੁਲਿਸ ਨੇ ਪੁੱਛਗਿੱਛ ਕੀਤੀ ਸੀ, ਤਾਂ ਹਰਜੀਤ ਸੀਗਾ ਜਿਹੜਾ ਉਹ ਬੇਗੁਨਾਹ ਸੀਗਾ, ਉਸ ਦਾ ਇਹ ਕੇਸ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਸੀ, ਪੁਲਿਸ ਦਾ ਇਹ ਵੀ ਕਹਿਣਾ ਸੀਗਾ। ਜਿਹੜਾ ਇਹ ਕੇਸ ਦਾ ਮਾਸਟਰਮਾਈਂਡ ਸੀਗਾ ਉਹ ਭੋਲੂ ਸੀ, ਜਿਹਦੀ ਉਮਰ ਲਗਭਗ ਅਠਾਰਾਂ ਸਾਲ ਦੀ ਹੈ। ਜੇ ਆਪਾਂ ਕਹਿ ਦਈਏ ਕਿ ਜਿਹੜੇ ਭੋਲੂ ਦੇ ਦੋਵੇਂ ਦੋਸਤ ਸੀਗੇ, ਉਹਨਾਂ ਦਾ ਜਿਹੜਾ ਪਿਛੋਕੜ ਆ ਉਹ ਵੀ ਕ੍ਰਾਈਮ ਨਾਲ ਜੁੜਿਆ ਹੋਇਆ, ਜਿਨ੍ਹਾਂ ਤੇ ਤਿੰਨ ਤਿੰਨ ਚਾਰ ਚਾਰ ਕੇਸ ਦਰਜ ਸੀਗੇ ਤੇ ਇੱਕ ਕੇਸ ਦੇ ਵਿੱਚੋਂ ਇਹ ਫਰਾਰ ਵੀ ਚੱਲ ਰਹੇ ਸੀ। ਜਾਣੀ ਕਿ ਛੋਟੀ ਉਮਰ ਦੇ ਵਿੱਚ ਇਹਨਾਂ ਦੇ ਵੱਡੇ ਕਾਰਨਾਮੇ ਕੀਤੇ ਹੋਏ ਸੀ। ਤੇ ਪੁਲਿਸ ਇਹ ਜਾਣਕਾਰੀ ਦਿੰਦੀ ਹੈ ਮੀਡੀਆ ਨੂੰ ਕਿ ਹਲੇ ਇਹ ਪੁੱਛਗਿੱਛ ਕਰਨੀ ਬਾਕੀ ਹੈ ਕਿ ਜਿਹੜਾ ਪਿਸਟਲ ਸੀਗਾ, ਜਿਹੜਾ ਵੈਪਨ ਸੀ ਇਹਨਾਂ ਲਵੇ, ਇਹ ਕਿੱਥੋਂ ਆਇਆ, ਕਿੱਥੋਂ ਖਰੀਦਿਆ, ਇਹਦੇ ਪਿੱਛੇ ਦੀ ਕੀ ਕਹਾਣੀ ਆ। ਇਹ ਤੁਸੀਂ ਦੇਖੋ ਕਿ ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਕਿਹੜੇ ਰਸਤੇ ਤੇ ਤੁਰ ਪਈ, ਜਿਹੜੀ ਕਿ ਅੱਜ ਦੀ ਕਿਸੇ ਨੂੰ ਘੂਰ ਕੇ ਦੇਖਣਾ ਜਾਂ ਕਿਸੇ ਨਾਲ ਉੱਚੀ ਆਵਾਜ਼ 'ਚ ਗੱਲਬਾਤ ਕਰਨੀ ਜਾਂ ਕਿਸੇ ਨੂੰ ਕੁੱਟਣਾ, ਚਾਰ ਇੱਕ ਵਿਅਕਤੀ ਨੂੰ ਚਾਰ ਚਾਰ ਪੰਜ ਪੰਜ ਬੰਦਿਆਂ ਦਾ ਘੇਰ ਕੇ ਕੁੱਟਣਾ, ਇਹ ਹੁੱਲੜਬਾਜ਼ੀ ਹੈ ਜਿਹੜੀ, ਇਹ ਗੁੰਡਾਗਰਦੀ ਹੈ ਜਿਹੜੀ, ਇੱਕ ਇਹਨਾਂ ਨੂੰ ਬਹੁਤ ਮਹਾਨ ਕੰਮ ਲੱਗਦਾ ਹੈ। ਪੜ੍ਹਨ ਲਿਖਣ ਦੀ ਉਮਰ ਦੇ ਵਿੱਚ ਜਿਹੜੇ ਇਹ ਤਿੰਨੇ ਨੌਜਵਾਨ ਨੇ, ਜਿਨ੍ਹਾਂ ਦੀ ਉਮਰ ਅਠਾਰਾਂ ਤੋਂ ਉੱਨੀ ਸਾਲ ਜਾਂ ਲਗਭਗ, ਉਹਨਾਂ ਨੇ ਇੱਕ ਵਿਅਕਤੀ ਦਾ ਕਤਲ ਕਰਤਾ ਜਿਨ੍ਹਾਂ ਨੇ ਕਿ ਪਹਿਲਾਂ ਵੀ ਜਿਨ੍ਹਾਂ ਤੇ ਕਤਲ ਦੇ ਜਿਹੜੇ ਚਾਰਜ ਉਹ ਲੱਗੇ ਹੋਏ। ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੀ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ ਜਾਗਰੂਕ ਹੋ ਸਕੇ। ਇਦਾਂ ਦੀਆਂ ਸੱਚੀਆਂ ਘਟਨਾਵਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਐਂਡ ਕਮੈਂਟ ਕਰਕੇ ਜ਼ਰੂਰ ਦੱਸੋ ਕਹਾਣੀ ਕਿੱਦਾਂ ਦੀ ਲੱਗੀ। ਧੰਨਵਾਦ।